ਪ੍ਰਗਿਆ ਜੈਨ, ਐਸਐਸਪੀ ਫਾਜ਼ਿਲਕਾ ਦੀ ਅਗਵਾਈ ਦੇ ਹੇਠ ਫਾਜ਼ਿਲਕਾ ਪੁਲਿਸ ਦੇ ਵੱਲੋਂ ਨਸ਼ਿਆਂ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੇ ਚਲਦੇ ਵੱਖ-ਵੱਖ ਪੁਲਿਸ ਪਾਰਟੀਆਂ ਦੇ ਵੱਲੋਂ ਪਿਛਲੇ 7 ਦਿਨਾਂ ਦੇ ਵਿੱਚ 4 ਕਿਲੋ 160 ਗ੍ਰਾਮ ਹੈਰੋਇਨ, 2 ਕਿਲੋ ਅਫੀਮ ਅਤੇ 50 ਕਿਲੋ ਪੋਸਤ ਅਤੇ 9500 ਨਸ਼ੀਲੀਆਂ ਗਿੱਲੀਆਂ ਜਿਹੜੀ ਗੋਲੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ ਤੇ ਇਸੇ ਦੇ ਵਿੱਚ ਇੱਕ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਫਾਜ਼ਿਲਕਾ ਪੁਲਿਸ ਨੂੰ ਹਾਸਲ ਹੋਈ ਹੈ।
ਪੁਲਿਸ ਵੱਲੋਂ ਹੋ ਚੁੱਕੀਆਂ ਨੇ।
ਜੀ, ਅਸੀਂ ਇੱਕ ਮਿਸ਼ਨ ਨਿਸ਼ਚੈ ਦੇ ਤਹਿਤ ਇੱਕ ਬਹੁਤ ਤਨਦੇਹੀ ਨਾਲ ਅਸੀਂ ਸਾਰੇ ਸਟੇਕ ਹੋਲਡਰਸ ਨੂੰ ਨਾਲ ਲੈ ਕੇ ਨਸ਼ਿਆਂ ਦੇ ਵਿਰੁੱਧ ਇੱਕ ਫਾਈਨਲ ਵਾਰ ਅਗੇਂਸਟ ਡਰੱਗਸ ਅਸੀਂ ਚਲਾ ਰਹੇ ਨੇ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਉਹਨਾਂ ਨੇ ਸਾਨੂੰ ਇਹ ਹਦਾਇਤਾਂ ਦਿੱਤੀਆਂ ਹੋਈਆਂ ਹੈਗੀਆਂ ਕਿ ਨਸ਼ਿਆਂ ਦੇ ਖਿਲਾਫ ਜੋ ਹੈ ਇੱਕ ਬਹੁਤ ਸਖਤ ਐਕਸ਼ਨ ਹੋਣਾ ਹੈ ਔਰ ਜੋ ਵੀ ਨਸ਼ਾ ਵੇਚਦਾ ਹੈ ਜਾਂ ਜਿਹੜਾ ਮੇਨ ਸਪਲਾਇਰ ਹੈ, ਉਹਨੂੰ ਅਸੀਂ ਫੜ ਕੇ ਅੰਦਰ ਦੇਣਾ ਹੈ। ਤੇ ਇਹਦੇ ਨਾਲ ਨਾਲ ਹੀ ਇੱਕ ਐਮਪੈਥੈਟਿਕ ਅਪਰੋਚ ਰੱਖਦੇ ਹੋਏ ਜਿਹੜੇ ਡਰੱਗ ਯੂਜ਼ਰਸ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਉਣਾ ਹੈ ਤੇ ਜਿਹੜੇ ਇਹ ਪੁਆਇੰਟ ਆਫ ਸੇਲ ਤੇ ਕੌਣ ਵੇਚਦਾ, ਕਿੱਥੇ ਵੇਚਦਾ, ਉਹਦੀ ਸਾਰੀ ਇਨਫੋਰਮੇਸ਼ਨ ਪਿੰਡਾਂ 'ਚੋਂ ਇਕੱਠੀ ਕਰਕੇ ਉਹਨਾਂ ਸਾਰੇ ਬੰਦਿਆਂ ਨੂੰ ਰਾਉਂਡ ਅਪ ਕਰਕੇ ਔਰ ਜੇਲ੍ਹਾਂ 'ਚ ਭੇਜਣਾ ਹੈ। ਇਹਦੇ ਨਾਲ ਨਾਲ ਹੀ ਅਸੀਂ ਇੱਕ ਇਫੈਕਟਿਵ ਕਮਿਊਨਿਟੀ ਇੰਗੇਜਮੈਂਟ ਚਲਾ ਰਹੇ ਨੇ ਪਿਛਲੇ ਇੱਕ ਮਹੀਨੇ 'ਚ, ਜਿਹਦੇ 'ਚ ਅਸੀਂ ਹਲੇ ਤੱਕ 376 ਤੋਂ ਵੱਧ ਮੀਟਿੰਗਸ ਕਰ ਚੁੱਕੇ ਨੇ। ਸਾਡੇ ਗਜ਼ਟਿਡ ਆਫੀਸਰਸ ਤੇ ਐਸਐਚਓਜ਼ ਡੇਲੀ ਪਿੰਡਾਂ 'ਚ ਜਾਂਦੇ ਨੇ ਤੇ ਉੱਥੇ ਜਿਹੜੀ ਵੀਡੀਸੀਜ਼ ਹੈ, ਬੀਐਸਐਫ ਦੇ ਨਾਲ ਮਿਲ ਕੇ ਉੱਥੇ ਉਹਨਾਂ ਨਾਲ ਗੱਲ ਕਰਦੇ ਨੇ ਤੇ ਉਹਦੇ ਸਾਨੂੰ ਇੱਕ ਬਹੁਤ ਚੰਗੇ ਰਿਜ਼ਲਟਸ ਹੁਣ ਮਿਲਣ ਲੱਗੇ ਨੇ। ਐਂਡ this is ਰਿਫਲੈਕਟਡ ਕਿ ਫਾਜ਼ਿਲਕਾ ਪੁਲਿਸ ਨੇ ਪਿੱਛੇ ਕਾਫੀ ਵੱਡੇ ਮਗਰਮੱਛਾਂ ਨੂੰ ਵੀ ਫੜਿਆ ਹੈ ਤੇ 375 ਤੋਂ ਵੱਧ ਜਿਹੜੇ ਡਰੱਗ ਪੈਡਲਰਸ ਹੈ, ਉਹ ਅਸੀਂ ਫੜ ਕੇ ਹਲੇ ਤੱਕ ਇੱਕ ਮਹੀਨੇ ਤੋਂ ਵੀ ਘੱਟ ਸਮੇਂ 'ਚ ਅੰਦਰ ਦੇ ਚੁੱਕੇ ਨੇ। ਉਹਦੀ ਹੀ ਲੜੀ ਦੇ ਤਹਿਤ ਮੈਂ ਤੁਹਾਨੂੰ ਪਿਛਲੇ 7, 8, 10 ਦਿਨਾਂ ਦੀ ਸਾਡੀ ਕੁਝ ਮੇਜਰ ਅਚੀਵਮੈਂਟਸ ਹੈਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ, ਜਿਹਦੇ 'ਚ ਅਸੀਂ total 4 kilo 160 gram heroin, 2 kilo ਅਫੀਮ, 50 ਕਿਲੋ ਪੋਸਤ, 9500 ਨਸ਼ੀਲੀ ਗੋਲੀਆਂ ਅਤੇ 8 ਲੱਖ ਡਰੱਗ ਮਨੀ ਅਸੀਂ ਬਰਾਮਦ ਕਰ ਚੁੱਕੇ ਨੇ ਤੇ ਇਹ 'ਚ 13 FIRs under NDPS Act ਜਿਹੜੀ ਹੈਗੀ ਉਹ ਰਿਕਵਰ ਹੋਈ ਹੈ। ਉਨ ਕੇਸਾਂ ਦੀ ਡਿਟੇਲਸ ਇਹ ਹੈਗੀ ਜੀ ਕਿ FIR number 143 dated 17/7/24 under section 21C, 29, 61, 85 NDPS Act, City 1 Jalalabad, City 1 Abohar register ਹੋਇਆ, ਜਿਹਦੇ ਚ ਨਾਰਕੋਟਿਕ ਸੈੱਲ ਔਰ ਸੀਆਈਏ ਦੀ ਟੀਮ ਔਰ ਲੋਕਲ ਥਾਣਾ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਸੀਆਈਏ ਦੇ ਇੰਸਪੈਕਟਰ ਸਚਿਨ ਤੇ ਇੰਸਪੈਕਟਰ ਅਮਰਿੰਦਰ ਨੇ ਇਹ 'ਚ ਬਹੁਤ ਮਿਹਨਤ ਕੀਤੀ ਤੇ ਬੀਐਸਐਫ ਦੇ ਸਾਡੇ ਜਿਹੜੇ ਡਿਪਟੀ ਕਮਾਂਡੈਂਟ ਨੇ ਸਾਹਿਲ, ਉਹਨਾਂ ਦਾ ਵੀ ਇਹ ਕਾਫੀ ਇੱਕ ਇੰਪੋਰਟੈਂਟ ਰੋਲ ਇਹ 'ਚ ਰਿਹਾ। ਤੇ ਇਹ 'ਚ ਟੋਟਲ ਰਿਕਵਰੀ 1 ਕਿਲੋ 560 ਗ੍ਰਾਮ ਹੈਰੋਇਨ ਦੀ ਸੀ ਤੇ ਇਸੀ ਕੇਸ 'ਚ ਹੀ 8 ਲੱਖ ਰੁਪਏ ਡਰੱਗ ਮਨੀ ਵੀ ਬਰਾਮਦ ਹੋਇਆ ਹੈ। ਟੋਟਲ 4 ਬੰਦੇ ਇਹਦੇ 'ਚ ਅਰੈਸਟ ਹੋਏ ਨੇ, ਜਿਨ੍ਹਾਂ ਦਾ ਨਾਮ ਹੈ ਜਸਵਿੰਦਰ ਸਿੰਘ ਉਰਫ ਸੋਨੂ, ਵਾਸੀ ਬੁਰਜ ਮੁਹਾਰ, ਅਮਨਪ੍ਰੀਤ ਸਿੰਘ ਉਰਫ ਡੋਲੀ ਔਰ ਗੁਰਵਿੰਦਰ ਸਿੰਘ ਉਰਫ ਕਾਕਾ ਔਰ ਜਿਹੜੇ ਰਾਜਸਥਾਨ ਨੂੰ ਬਿਲੋਂਗ ਕਰਦਾ, ਤੇ ਗੁਰਜੀਤ ਸਿੰਘ ਉਰਫ ਗੀਤੂ, ਇਹ ਚਾਰ ਬੰਦੇ ਅਰੈਸਟ ਹੋਏ। Second case 100 FIR number 107, ਜਿਹੜਾ 13 ਤਾਰੀਖ ਨੂੰ ਰਜਿਸਟਰ ਹੁਆ, ਸਿਟੀ ਜਲਾਲਾਬਾਦ। ਇਹ 'ਚ ਜਿਹੜਾ ਇਨੀਸ਼ੀਅਲ ਜੋ ਐਫਰਟ ਸੀ, ਉਹ ਐਸਟੀਐਫ ਫਿਰੋਜ਼ਪੁਰ ਵੱਲੋਂ ਸੀ ਤੇ ਉਹਨਾਂ ਨੇ ਦੋ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਕੋਲੋਂ 1 kg heroin recover ਹੋਈ। ਉਸੀ ਕੇਸ ਦੇ ਫਿਰ forward and backward linkages jointly establish ਕੀਤੇ ਗਏ ਔਰ ਐਸਟੀਐਫ ਔਰ ਫਾਜ਼ਿਲਕਾ ਪੁਲਿਸ ਨੇ ਜੁਆਇੰਟਲੀ ਮਿਲ ਕੇ ਇਹਦੇ ਵਿੱਚ 1.5 ਕਿਲੋ ਹੈਰੋਇਨ ਔਰ ਰਿਕਵਰ ਕੀਤੀ ਹੈ। ਸੋ ਟੋਟਲ ਇਸ ਕੇਸ 'ਚ 2.6 kg heroin ਬਰਾਮਦ ਹੋਈ ਹੈ। FIR number 81 dated 18/7/24, ਥਾਣਾ ਹੈ ਇਹਦਾ ਬਹਾਵਲਾ। ਇਹ 'ਚ ਵੀ ਸਾਡੀ ਸੀਆਈਏ ਔਰ ਨਾਰਕੋਟਿਕਸ ਦੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ 2 ਕਿਲੋ 40 ਗ੍ਰਾਮ ਅਫੀਮ ਬਰਾਮਦ ਹੋਈ ਤੇ ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ, ਜਿਨ੍ਹਾਂ ਦੇ ਨਾਂ ਹੈਗੇ ਵਿਜੇਪਾਲ ਸਿੰਘ ਉਰਫ ਰਾਮ ਅਤੇ ਦਿਲੀਪ ਕੁਮਾਰ ਉਰਫ ਲਾਤੂ। ਔਰ ਇਹ ਜਿਹੜੇ ਹੈਗੇ ਦੋਨੋਂ ਬੰਦੇ, ਇਹ ਵੀ ਰਾਜਸਥਾਨ ਗੰਗਾਨਗਰ ਨੂੰ ਬਿਲੋਂਗ ਕਰਦੇ ਨੇ ਤੇ ਉਹਨਾਂ ਕੋਲੋਂ ਇਹ ਰਿਕਵਰੀ ਹੋਈ ਹੈ। This is also a brilliant piece of work, ਜਿਹਦੀ ਅਸੀਂ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਾਂਗੇ ਤੇ ਹੋਰ ਪਿੱਛੇ ਤੱਕ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆ ਰਹੇ ਸੀ। ਇੱਕ FIR number 80 78 dated 10/7/24 under NDPS Act, PS Bahawala, ਇਹ 'ਚ 50 ਕਿਲੋ ਪੋਸਤ ਬਰਾਮਦ ਹੋਇਆ। ਇਹ ਇੱਥੋਂ ਲੋਕਲੀ ਬਰਾਮਦ ਹੋਇਆ ਹੈ ਤੇ ਇਹ ਜਿਹੜਾ ਜਿਹਦੇ ਕੋਲੋਂ ਬਰਾਮਦ ਹੋਇਆ ਹੈ, ਇਹਦੇ ਰਿਗਾਰਡਿੰਗ ਇਨਫੋਰਮੇਸ਼ਨ ਸਾਨੂੰ ਲੋਕਲੀ ਆਈ ਸੀ, ਜੋ ਕਿ ਮੈਂ ਇੱਕ ਮਿਸ਼ਨ ਨਿਸ਼ਚੈ ਕੀ ਬਹੁਤ ਵੱਡੀ ਮੈਂ ਜੀਤ ਮੰਨਦੀ ਹਾਂ ਕਿ we have been able to inculcate that confidence amongst the citizens ਕਿ ਉਹ ਬਿਨਾਂ ਡਰੇ ਸਾਡੇ ਤੱਕ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ। ਔਰ ਹਲੇ ਤੱਕ ਜਿੰਨੇ ਵੀ ਬੰਦੇ ਫੜੇ ਗਏ ਹੈ, ਜਿਹੜੇ ਇਨਫਾਰਮਰਸ ਹੈ, ਕਿਸੇ ਕੀ ਵੀ ਆਇਡੈਂਟੀਟੀ ਹਲੇ ਤੱਕ ਡਿਸਕਲੋਜ਼ ਨਹੀਂ ਅਸੀਂ ਹੋਣ ਦਿੱਤੀ ਹੈ। ਸੋ ਇੱਕ ਨੈਕਸਟ ਜਿਹੜਾ ਹੈਗਾ ਪਰਚਾ, ਉਹ ਸਾਨੂੰ ਬਹੁਤ ਇੱਕ ਸ਼ਿਕਾਇਤਾਂ ਆਉਂਦੀਆਂ ਹੈ ਲੋਕੀ ਵੱਲੋਂ ਕਿ ਜਿਹੜੀ ਪ੍ਰੈਗਾ ਹੈ ਜਾਂ ਇਸ ਟਾਈਪ ਦੀਆਂ ਗੋਲੀਆਂ ਹੈਗੀ, ਉਹ ਬਹੁਤ ਇੱਕ ਯੂਜ਼ੇਜ ਹੈ। ਤੋ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ 9500 ਗੋਲੀਆਂ ਰਿਕਵਰ ਹੋਈ ਤੇ ਉਹ ਜਿਹੜਾ ਮੈਡੀਕਲ ਸਟੋਰ ਸੀ ਇਨਫੇਮਸ, ਉਹਨੂੰ ਸੀਲ ਕੀਤਾ ਗਿਆ। ਤੇ ਇਹਦੇ ਵਿੱਚ FIR number 79 18/7/24 under NDPS Act, PS Khooian Sarwar register ਹੁਆ as per the report of the drug inspector. So total ਸਾਡੀ ਜਿਹੜੀ ਕਿਊਮੂਲੇਟਿਵ ਹਲੇ ਤੱਕ ਅਰੈਸਟਸ ਹੈਗੀ, ਉਹ 375 ਤੋਂ ਨੇੜੇ ਤੇੜੇ ਅਸੀਂ ਬੰਦੇ ਫੜ ਚੁੱਕੇ ਨੇ, 376 ਅਸੀਂ ਵੀਡੀਸੀ ਦੀ ਮੀਟਿੰਗਸ ਕਰ ਚੁੱਕੇ ਨੇ ਤੇ ਅਰਾਊਂਡ 75 80 ਬੰਦਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਹਲੇ ਤੱਕ ਵੀ ਅਸੀਂ ਐਡਮਿਟ ਕਰਾ ਚੁੱਕੇ ਨੇ। ਔਰ ਇਹ ਸਾਡੇ ਕੁਝ ਮੇਜਰ ਰਿਕਵਰੀਜ਼ ਹੈ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ।
ਨਸ਼ਿਆਂ ਦੇ ਖਿਲਾਫ ਸਮੇਂ-ਸਮੇਂ ਤੇ ਜੋ ਉਪਰਾਲਾ ਕੀਤਾ ਜਾਂਦਾ ਹੈ ਪੁਲਿਸ ਵੱਲੋਂ, ਦੇਖਣ ਨੂੰ ਮਿਲਿਆ ਸੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀ ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ, ਕੀ ਅੱਜ ਉਹਨਾਂ ਦਾ ਸਹਿਯੋਗ ਮਿਲ ਰਿਹਾ ਪੂਰਾ?
ਦੇਖੀਏ, ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਕੱਲ ਹੀ ਅਸੀਂ ਫਿਗਰਸ ਲਈ ਸੀ ਤੇ ਹਲੇ ਤੱਕ 170 ਪੰਚਾਇਤਾਂ ਨੇ ਫਾਜ਼ਿਲਕਾ ਪੁਲਿਸ, ਪੰਜਾਬ ਪੁਲਿਸ ਦੇ ਹੱਕ 'ਚ ਰੈਜ਼ੋਲੂਸ਼ਨਸ ਪਾਸ ਕੀਤੀਆਂ ਹੈਗੀਆਂ। ਉਹ ਰੈਜ਼ੋਲੂਸ਼ਨ ਦੀ ਕਾਪੀਜ਼ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੋ ਜਿਹੜਾ ਮਿਸ਼ਨ ਨਿਸ਼ਚੈ ਅਸੀਂ ਇੱਕ ਮਹੀਨਾ ਪਹਿਲੇ ਇੱਕ ਛੋਟੀ ਸੀ ਮੁਹਿੰਮ ਵਾਂਗੂ ਅਸੀਂ ਸਟਾਰਟ ਕੀਤਾ ਸੀ, ਉਹ ਇੱਕ ਬਹੁਤ ਉਹਦਾ ਸਾਨੂੰ ਬਹੁਤ ਓਵਰਵੈਲਮਿੰਗ ਰਿਸਪਾਂਸ ਮਿਲ ਰਿਹਾ ਹੈ ਤੇ ਸਮਾਜ ਦਾ ਹਰ ਇੱਕ ਵਰਗ, ਹਰ ਇੱਕ ਸਟੇਕ ਹੋਲਡਰ ਸਾਡੇ ਨਾਲ ਆ ਰਿਹਾ ਹੈ ਤੇ ਸਾਡੀ ਇਸ ਮੁਹਿੰਮ ਨੂੰ ਹੋਰ ਹੁੰਗਾਰਾ ਦੇ ਰਿਹਾ ਹੈ। Are already in the process of identifying, identify ਹੋ ਵੀ ਚੁੱਕੀ ਹੈ ਤੇ ਉਹਦੇ ਅਟੈਚਮੈਂਟ ਦਾ ਜਿਹੜੇ ਕਾਗਜ਼ ਹੈ ਤਿਆਰ ਹੋ ਰਹੇ ਹੈ। ਤੇ ਇਸ ਵੇਲੇ 7 ਅਸੀਂ ਡਰੱਗ ਪੈਡਲਰਸ ਨੂੰ ਆਇਡੈਂਟੀਫਾਈ ਕਰਕੇ ਉਨਕੇ ਪ੍ਰਾਪਰਟੀ ਅਟੈਚਮੈਂਟ ਦੇ ਕਾਗਜ਼ ਆਲਰੇਡੀ ਕੰਪੀਟੈਂਟ ਅਥਾਰਟੀ ਨੂੰ ਭੇਜ ਚੁੱਕੇ ਨੇ।